ਸੜਕ ਦਾ ਨੀਂਹ ਪੱਥਰ ਰੱਖਣ ਹਲਕਾ ਵਿਧਾਇਕ ਵਿਜੇ ਸਿੰਗਲਾ ਜੀ ਨੇ ਆਉਣਾ ਸੀਗਾ, ਠੀਕ ਹੈ। ਇਹ ਜਦੋਂ ਇੱਥੇ ਪੱਥਰ ਪਹੁੰਚਿਆ, ਆ ਸ਼੍ਰੀਮਤੀ ਜਸਵੀਰ ਕੌਰ ਸਰਪੰਚ ਗ੍ਰਾਮ ਪੰਚਾਇਤ ਗੁੜਥੜੀ, ਅਸੀਂ ਅਕਾਲੀ ਦਲ ਨਾਲ ਸੰਬੰਧਿਤ ਹਾਂ ਜੀ। ਇਹਦੇ ਤੇ ਚੇਪੀ ਲਾਤੀ ਇੱਥੇ ਕਾਲੇ ਰੰਗ ਦੀ। ਜਦੋਂ ਅਸੀਂ ਸਵੇਰੇ ਦੇਖਿਆ ਵੀ ਇਹਦੇ ਤੇ ਚੇਪੀ ਲੱਗੀ ਹੋਈ ਹੈ, ਅਸੀਂ ਉਹ ਚੇਪੀ ਲਾਤੀ। ਹੁਣ ਵੀ ਐਂਡ ਆਰ ਦੇ ਜੇਈ ਸਾਹਿਬ ਖੜੇ ਆ ਗੁਰਪ੍ਰੀਤ ਸਿੰਘ। ਮੈਂ ਜਦੋਂ ਇੱਥੇ ਆਇਆ, ਮੈਨੂੰ ਕਹਿੰਦੇ ਸਰਪੰਚ ਗੱਲ ਸੁਣ, ਕਹਿੰਦੇ ਯਾਰ ਸਾਨੂੰ ਉੱਪਰੋਂ ਹੁਕਮ ਹੈ ਵੀ ਜੇ ਉਰੇ ਉਦਘਾਟਨ ਹੋਊਗਾ ਤਾਂ ਇਹਦੇ ਤੇ ਅਸੀਂ ਕਾਲਸ ਫੇਰ ਕੇ ਜਸਵੀਰ ਕੌਰ ਦੇ ਪਿੰਡ ਦੀ ਚੁਣੀ ਹੋਈ ਸਰਪੰਚ ਤੇ ਨੁਮਾਇੰਦੇ ਦੇ ਪਿੰਡ ਦੇ ਤੇ ਫੇਰ ਅਸੀਂ ਉਦਘਾਟਨ ਕਰਾਂਗੇ। ਅਸੀਂ ਆਖਿਆ ਜੀ ਚਲੋ ਠੀਕ ਹੈ, ਤੁਸੀਂ ਇਹਦੇ ਤੇ ਕਾਲਾ ਰੰਗ ਮਾਰ ਦਿਓ, ਕਰ ਦਿਓ, ਪਰ ਅਸੀਂ ਇਹ ਸਾਹਮਣੇ ਮਾਰਾਂਗੇ। ਜਦੋਂ ਐਮਐਲਏ ਸਾਹਿਬ ਆ ਗਏ ਸਾਡੇ ਸਾਰਿਆਂ ਦੇ ਖੜੇ ਤੇ ਉਰੇ ਰੰਗ ਮਾਰ ਦਿਓ, ਅਸੀਂ ਘਰੇ ਵਗ ਜਾਂਗੇ, ਅਸੀਂ ਪੰਚਾਇਤ ਨਹੀਂ ਆਉਂਦੇ। ਦੱਸੋ ਇਹਦੇ ਵਿੱਚ ਸਾਡੀ ਕੀ ਗਲਤੀ ਹੈ?
ਕੋਈ ਨਾ ਪੁੱਛ।
ਇੱਥੇ ਅਸੀਂ ਆ ਪਿੰਡ ਦੀ ਜਿਹੜੀ ਜਥੇਬੰਦੀ ਹੈ ਝਾੜੂ ਦੀ, ਉਹਨਾਂ ਨੂੰ ਪੁੱਛਿਆ ਵੀ ਦੱਸੋ ਭਾਈ ਕੀ ਗੱਲ ਆ, ਸਾਰੇ ਖੜੇ ਆ, ਤੁਸੀਂ ਕਰ ਲਓ ਕਲੀਅਰ, ਜੇ ਇਹ ਤੇ ਰੰਗ ਮਾਰਨਾ ਤਾਂ ਮਾਰ ਦਿਓ, ਕੋਈ ਗੱਲ ਨਹੀਂ। ਮੁੱਖ ਮੰਤਰੀ ਸਾਹਿਬ ਨੇ ਉੱਪਰ ਕੇਂਦਰ ਦੀ ਸਰਕਾਰ ਹੈ ਬੀਜੇਪੀ ਦੀ, ਕਿਤੇ ਜਿੱਥੇ ਉਹਨਾਂ ਦੀ ਕੁਰਸੀ ਲੱਗੀ ਹੁੰਦੀ ਹੈ, ਕਿਤੇ ਭਗਵੰਤ ਮਾਨ ਦੇ ਨਾਂ ਤੇ ਕਿਸੇ ਨੇ ਰੰਗ ਮਾਰਿਆ ਉੱਥੇ? ਕਦੇ ਕਿਸੇ ਨੇ ਕਾਲਸ ਫੇਰੀ ਹੈ ਵੀ ਤੈਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਮੰਨਦੇ? ਇਹ ਲੋਕਾਂ ਦੀ ਚੁਣੀ ਹੋਈ ਪੰਚਾਇਤ ਹੈ, ਇਲੈਕਟਡ ਬਾਡੀ ਹੈ, ਸੰਵਿਧਾਨਕ ਬਾਡੀ ਹੈ।
ਉਹ ਦੇਖੋ ਤੇ ਐਮਐਲਏ ਸਾਹਿਬ ਆਉਣਗੇ, ਸਾਰੇ ਆਉਣਗੇ, ਠੀਕ ਆ, ਉਹਨਾਂ ਨੂੰ ਪੁੱਛ ਲਿਓ।
ਆ ਖੜੇ ਆ, ਫੈਸਲਾ ਕਰ ਲਓ। ਚਲੋ ਠੀਕ ਹੈ, ਅਸੀਂ ਤਾਂ ਦੇਖੋ ਐਮਐਲਏ ਸਾਹਿਬ, ਮੈਂ ਇੱਕ ਮਿੰਟ ਸਾਰੇ ਐਮਐਲਏ ਸਾਹਿਬ ਦੋ ਵਾਰੀ, ਐਮਐਲਏ ਸਾਹਿਬ ਦੋ ਵਾਰੀ, ਯਾਰ ਇੱਕ ਮਿੰਟ, ਐਮਐਲਏ ਸਾਹਿਬ ਦੋ ਵਾਰੀ ਪਿੰਡ ਚ ਆਏ ਨੇ, ਦੋਨੇ ਵਾਰ ਅਸੀਂ ਹਾਰ ਪਾ ਕੇ ਸਵਾਗਤ ਕੀਤਾ, ਆਪ ਖੁਦ ਅਸੀਂ ਉਹਨਾਂ ਨੂੰ ਸਰਵ ਕੀਤਾ, ਚਾਹ ਪਾਣੀ ਪਿਆਇਆ। ਅੱਜ ਵੀ ਅਸੀਂ ਹਾਰ ਲਈ ਬੈਠੇ ਹਾਂ ਪੰਚਾਇਤ ਵੱਲੋਂ। ਪੰਚਾਇਤ ਦਾ ਕੰਮ ਹੈ। ਆ ਨੀਂਹ ਪੱਥਰ ਕਿਹਨੇ ਤਿਆਰ ਕਰਵਾਇਆ? ਪੰਚਾਇਤ ਨੇ ਖੁਦ ਇੱਟਾਂ ਫੜਾਈਆਂ ਨੇ, ਅਸੀਂ ਤਿਆਰ ਕਰਵਾਇਆ, ਪੰਦਰਾਂ ਹਜ਼ਾਰ ਰੁਪਇਆ ਲਾਇਆ ਇਹ ਤੇ। ਸਾਰੀ ਪੰਚਾਇਤ ਖੜੀ ਹੈ, ਸਾਰਾ ਨਗਰ ਖੜਾ ਹੈ, ਇਹਦੇ ਵਿੱਚ ਸਾਡੀ ਗਲਤੀ ਦੱਸੋ ਜੀ।
ਕੋਈ ਨਾ ਸਰਪੰਚ ਪਤਾ ਕਰ
ਕੋਈ ਗੱਲ ਨਹੀਂ, ਆਉਂਦੇ ਇੱਥੇ ਪੁੱਛ ਲਓ। ਨਾਲੇ ਦੇਖੋ ਆਪਣਾ ਵੀ
ਕੋਈ ਨਾ ਗੱਲ
ਕਹਿ ਤਾ ਮੈਂ ਉਹਨੂੰ,
ਆਪਣੇ ਆਪਣੇ ਨਾਲ ਤਾਂ ਕੋਈ ਵੈਸੇ ਲੋੜ ਨਹੀਂ, ਵੀ ਆਪਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਉਹਨੇ ਮੁੰਡਾ ਭੇਜਿਆ, ਮੈਂ ਉਹਨੂੰ ਕਹਿ ਤਾ ਯਾਰ, ਮੇਰੀ ਕਸਮ ਮੈਂ ਕਹਿ ਤਾ ਕੋਈ ਕੁਛ।
ਮੈਂ ਕਰ ਲਾ।